ਲਾਈਆਂ ਹੈਗੀ ਪਰਮਿਸ਼ਨ ਇਹਦੀ ਲਈ?
ਇਹ ਬੱਚਿਆਂ ਲਾ ਲਈਆਂ ਹੋਣੀਆਂ ਵਧੀਆ।
ਨਹੀਂ, ਨਹੀਂ, ਇਹਦੇ ਖਿਲਾਫ ਕੰਮ ਹੈ, ਇਹ ਨਹੀਂ ਕਰਨਾ, ਠੀਕ ਹੈ ਨੀ? ਇਹ ਲਾਹੋ ਪਹਿਲੇ, ਲਾਹੋ, ਲਾਹੋ। ਉਹ ਪਰਲੀ ਵੀ ਲਾਹੋ, ਪਿਛਲੀ ਵੀ ਲਾਹੋ। ਸੀਟ ਬੈਲਟ ਲਾਈ? ਸੀਟ ਬੈਲਟ ਲਿਆਓ, ਇਹਦਾ ਪੇਪਰ ਲਿਆਓ। ਹੈਗੀ ਆ ਆਹ ਹੈੱਡ, ਇਹਦੇ ਬਾਰੇ ਤੁਹਾਨੂੰ ਪਤਾ?
ਇੱਕ ਸੈਕਿੰਡ।
ਤੁਹਾਨੂੰ ਕਿਹੜੇ ਕੰਮ ਆਉਂਦੀ ਹੈ?
ਹਾਂਜੀ, ਹਾਂਜੀ।
ਕਿਹੜੇ?
ਮੰਨ ਲਓ ਜੇ ਗੱਡੀ ਨੂੰ ਅੱਗ ਲੱਗ ਜੇ, ਹਾਂ, ਤੇ ਕੱਢ ਕੇ ਤੇ ਸ਼ੀਸ਼ੇ ਤੇ ਮਾਰ।
ਸ਼ੀਸ਼ਾ ਇਦਾਂ ਮਾਰੋ ਤੇ ਸ਼ੀਸ਼ਾ ਤੋੜੋ ਤੇ ਆਪਣੀ ਸੇਫਟੀ ਕਰੋ, ਠੀਕ ਹੈ? ਸੀਟ ਬੈਲਟ ਪ੍ਰੋਪਰ ਲਾਣੀ ਹੈ, ਅੱਗੇ ਤੋਂ ਉਹ ਨਹੀਂ ਲਾਣੀਆਂ, ਦੂਸਰੀਆਂ ਜਾਲੀਆਂ ਨਹੀਂ ਲਾਣੀਆਂ। ਲਿਆਓ ਪੇਪਰ, ਲਿਆਓ ਇਹਦੇ। ਨਹੀਂ, ਆਰਸੀ ਦਿਓ, ਆਰਸੀ।
ਬਾਅਦ ਵਿੱਚ ਪਰਸੋਂ ਦਾ ਮੈਨੂੰ ਵੀ ਪਤਾ ਨਹੀਂ ਹੈ ਮੈਂ।
ਅੱਜ ਜਿਹੜੇ ਆ ਅਸੀਂ ਇੱਥੇ ਜਿਹੜੀ ਜਾਲੀਆਂ ਲਾ ਕੇ ਲੋਕੀ ਜੈਡ ਬਲੈਕ ਫਿਲਮਾਂ ਲਾ ਕੇ ਜਿਹੜੇ ਗੱਡੀਆਂ ਦੇ ਵਿੱਚ ਘੁੰਮਦੇ ਆ, ਸਫ਼ਰ ਕਰਦੇ ਆ, ਉਹਨਾਂ ਦੇ ਅਸੀਂ ਚਲਾਨ ਕੀਤੇ ਆ। ਕੁਝ ਬੁਲਟ ਜਿਹੜੇ ਪਟਾਕੇ ਮਾਰਦੇ ਆ, ਉਹਨਾਂ ਦੇ ਵੀ ਕੀਤੇ ਆ। ਤੇ ਇਹਨਾਂ ਨੂੰ ਆਪਾਂ ਅਵੇਅਰ ਵੀ ਕੀਤਾ ਆ ਵੀ ਜਿਹੜੀ ਸੀਟ ਦੇ ਮਗਰ ਹੈੱਡ ਲਾਉਣ ਵਾਲਾ ਆ, ਉਹਦਾ ਕੀ ਕੰਮ ਹੈ, ਸੀਟ ਬੈਲਟ ਕਿੱਦਾਂ ਲਗਾਈਦਾ, ਠੀਕ ਹੈ ਨੀ? ਤੇ ਅਜੇ ਇਹਨਾਂ ਨੂੰ ਅਸੀਂ ਇਸ ਬਾਰੇ ਕਈਆਂ ਨੂੰ ਡੱਕ ਕੇ ਜਾਣਕਾਰੀ ਵੀ ਦਿੱਤੀ ਹੈ ਇਸ ਬਾਰੇ, ਤੇ ਉਹਨਾਂ ਜਿਹੜੇ ਗਲਤ ਬੰਦੇ ਸੀ ਉਹਨਾਂ ਦੇ ਚਲਾਨ ਵੀ ਕੀਤੇ। ਠੀਕ ਹੈ। ਸਾਰੇ ਚੌਂਕਾਂ 'ਚ ਹੀ ਤਕਰੀਬਨ ਆਪਣਾ ਨਾਕਾਬੰਦੀ ਕੀਤੀ ਹੈ ਤੇ ਚਲਾਨ ਆਪਾਂ ਕੀਤੇ ਆ, ਜਿਹੜੇ ਜਾਲੀਆਂ ਲਾਉਂਦੇ ਨੇ, ਜੈਡ ਬਲੈਕ ਫਿਲਮਾਂ ਲਾਉਂਦੇ ਨੇ, ਬੁਲਟ ਦੇ ਪਟਾਕੇ ਮਾਰਦੇ ਨੇ, ਜ਼ਿਆਦਾਤਰ ਉਹਨਾਂ ਦੇ ਕੀਤੇ। ਅੱਜ ਹੋ ਗਏ ਕੋਈ 15-20 ਹੋ ਗਏ ਚਲਾਨ। ਸ਼ਹਿਰ ਵਾਸੀਆਂ ਨੂੰ ਉਹੀ ਅਪੀਲ ਕਰਨੇ ਆ ਵੀ ਮਤਲਬ ਜਿਹੜਾ ਪੁਲਿਸ ਦਾ ਸਾਥ ਦਿਓ, ਜਿਹੜਾ ਇਹ ਗਲਤ ਬੰਦੇ ਨੇ ਉਹਨਾਂ ਦੀ ਰੀਸ ਨਾ ਕਰੋ ਤੇ ਆਪਣਾ ਜਿਹੜੇ ਆ ਇਹ ਜਾਲੀਆਂ ਨਾ ਲਾਓ, ਬੁਲਟ ਮੋਟਰਸਾਈਕਲਾਂ ਦੇ ਪਟਾਕੇ ਨਾ ਮਰਾਓ ਤੇ ਆਪਣਾ ਸਹੀ ਰੂਲ ਜਿਹੜੇ ਨੇ ਅਪਣਾਓ।